ਸਤਿ ਸ੍ਰੀ ਅਕਾਲ ਦੋਸਤੋ, ਅੱਜ ਜਾਣਦੇ ਹਾਂ ਕੁਝ ਸਬਜ਼ੀਆਂ ਦੇ ਮਹੱਤਵਪੂਰਨ ਗੁਣ। ਇੱਕ। ਸਲਗਮ, ਟਰਨਿਪ, ਖੂਨ ਸਾਫ਼ ਕਰਦਾ ਹੈ, ਹੱਡੀਆਂ ਮਜ਼ਬੂਤ ਕਰਦਾ ਹੈ ਅਤੇ ਪੇਟ ਲਈ ਫਾਇਦੇਮੰਦ ਹੈ। ਦੋ। ਲਸਣ, ਗਾਰਲਿਕ, ਰੋਗ ਰੋਕੂ ਤਾਕਤ ਵਧਾਉਂਦਾ ਹੈ, ਦਿਲ ਲਈ ਚੰਗਾ ਅਤੇ ਬਲੱਡ ਪ੍ਰੈਸ਼ਰ ਕੰਟਰੋਲ ਕਰਦਾ ਹੈ। ਤਿੰਨ। ਧਨੀਆ, ਕੋਰੀਐਂਡਰ, ਪਚਨ ਸੁਧਾਰਦਾ ਹੈ, ਗੈਸ ਘਟਾਉਂਦਾ ਅਤੇ ਸਰੀਰ ਨੂੰ ਠੰਡਕ ਦਿੰਦਾ ਹੈ। ਦਸ਼ਮਲਵ ਚਾਰ। ਫੁੱਲ ਗੋਭੀ, ਕੌਲੀਫਲਾਵਰ, ਵਿਟਾਮਿਨ ਸੀ ਨਾਲ ਭਰਪੂਰ, ਇਮਿਊਨਿਟੀ ਵਧਾਉਂਦਾ ਹੈ। ਪੰਜ। ਸਿਮਲਾ ਮਿਰਚ, ਕੈਪਸਿਕਮ, ਬੈਲ ਪੈਪਰ, ਅੱਖਾਂ ਅਤੇ ਤਵਚਾ ਲਈ ਫਾਇਦੇਮੰਦ, ਰੋਗਾਂ ਤੋਂ ਬਚਾਅ ਕਰਦੀ ਹੈ। ਛੇ। ਆਲੂ, ਪਟੇਟੋ, ਊਰਜਾ ਦਾ ਵਧੀਆ ਸਰੋਤ, ਤਾਕਤ ਦਿੰਦਾ ਹੈ। ਸੱਤ। ਨਿੰਬੂ, ਲੈਮਨ, ਵਿਟਾਮਿਨ ਸੀ ਨਾਲ ਭਰਪੂਰ, ਜ਼ੁਕਾਮ ਤੋਂ ਬਚਾਅ ਕਰਦਾ ਹੈ। ਅੱਠ। ਗਾਜਰ, ਕੈਰਟ, ਅੱਖਾਂ ਲਈ ਚੰਗੀ, ਖੂਨ ਵਧਾਉਂਦੀ ਹੈ। ਨੌ। ਬੈਗਣ, ਬ੍ਰਿੰਜਲ, ਐਗਪਲਾਂਟ, ਦਿਲ ਲਈ ਫਾਇਦੇਮੰਦ, ਕੋਲੇਸਟ੍ਰੋਲ ਘਟਾਉਂਦਾ ਹੈ। ਦਸ। ਟਮਾਟਰ, ਟਮੇਟੋ, ਦਿਲ ਦੀ ਸਿਹਤ ਲਈ ਚੰਗਾ, ਤਵਚਾ ਨਿਖਾਰਦਾ ਹੈ। ਗਿਆਰਾਂ। ਪੱਤਗੋਭੀ, ਕੈਬਜ, ਪੇਟ ਦੀ ਸਫਾਈ ਕਰਦੀ ਹੈ ਅਤੇ ਵਜ਼ਨ ਘਟਾਉਣ ਵਿੱਚ ਮਦਦਗਾਰ। ਬਾਰਾਂ। ਪਿਆਜ਼, ਓਨੀਅਨ, ਖੂਨ ਸਾਫ਼ ਕਰਦਾ ਹੈ, ਸ਼ੂਗਰ ਕੰਟਰੋਲ ਵਿੱਚ ਮਦਦ ਕਰਦਾ ਹੈ।